ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਪਨਹੋੜ, ਨੇੜੇ ਦਾਖਾ ਮੁੱਲਾਪੁਰ ਔਰ ਜ਼ਿਲ੍ਹੇ ਲੁਧਿਆਣੇ ਦਾ ਇਹ ਪਿੰਡ ਆ ਮਿੱਤਰੋ। ਤੇ ਜਦੋਂ ਆਪਾਂ ਮੁੱਲਾਪੁਰ ਤੋਂ ਲੁਧਿਆਣੇ ਵਾਲੀ ਸਾਈਡ ਨੂੰ ਵੱਧਦੇ ਆ ਤਾਂ ਥੋੜੀ ਜਿਹੀ ਦੂਰੀ ਤੈਅ ਕਰਦੇ ਆ ਮਿੱਤਰੋ, ਹਵੇਲੀ ਦੇ ਕੋਲੋਂ ਕੱਟ ਮੁੜਦਾ ਵਾ, ਉਹ ਸਿੱਧਾ ਪਿੰਡ ਪਨਹੋੜ ਦੇ ਵਿੱਚ ਆਉਂਦਾ ਵਾ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਜਾਨਵਰ ਤੁਹਾਨੂੰ ਦੋ ਵਿਖਾਉਣੇ ਆ। ਪਹਿਲਾਂ ਵੀ ਇਸ ਘਰ ਦੇ ਵਿੱਚੋਂ ਆ ਸਾਹਮਣੇ ਤੋਕੜ ਗੱਬਣ ਮੈਂਹ ਦੀ ਆਪਾਂ ਤੁਹਾਨੂੰ ਵੀਡੀਓ ਦਿਖਾਈ ਸੀ। ਇਹ ਕਿਸੇ ਭਰਾ ਨੇ ਸਾਈ ਕੀਤੀ ਸੀ ਬਾਈਆਂ ਦੇ ਨਾਲ, ਔਰ ਸੌਦਾ ਕਰਨ ਤੋਂ ਬਾਅਦ ਜਦੋਂ ਆਏ ਨੇੜੇ ਉਹਨਾਂ ਦੇ ਪਸੰਦ ਨਹੀਂ ਆਈ ਭਰਾਵਾਂ ਦੇ, ਔਰ ਇਹ ਗੱਲ ਹੋਈ ਬਾਈਆਂ ਦੇ ਨਾਲ। ਉਹ ਕਰਦੇ ਆ ਗੱਲਬਾਤ, ਆਪਾਂ ਸਾਰੀ ਭੈਣ ਤੋਂ ਜਾਣਕਾਰੀ ਲੈਂਦੇ ਆ ਇਕੱਲੇ ਇਕੱਲੇ ਜਾਨਵਰ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਭੈਣੇ ਠੀਕ ਠਾਕ?
ਹਾਂਜੀ ਹਾਂਜੀ, ਠੀਕ ਠਾਕ।
ਠੀਕ ਆ ਭੈਣੇ, ਜਿਹੜੀ ਮੱਝ ਆ ਫਿਰ ਇਹਦਾ ਕੀ ਬਣਿਆ ਤੋਕੜ ਗੱਬਣ ਦਾ?
ਵੀਰੇ ਸਾਈ ਪਾਤੀ ਸੀ ਉਹਨਾਂ ਨੇ, ਦੋ ਦਿਨ ਅੜਕਾਉਂਦੇ ਰਹੇ, ਵੋਟਾਂ ਆ ਗਈਆਂ, ਦੂਜੇ ਦਿਨ ਐਤਵਾਰ ਆ ਗਿਆ, ਪੈਸੇ ਨਹੀਂ ਬਣੇ ਕਹਿੰਦੇ ਸਾਡੇ।
ਠੀਕ ਆ ਭੈਣੇ,
ਫਿਰ ਉਸ ਤੋਂ ਬਾਅਦ ਦੋ ਸੌ ਫੋਨ ਕੋਈ ਆਇਆ ਹੋਊਗਾ ਤੇ ਅਸੀਂ ਕਿਹਾ ਵਿਕ ਗਈ ਵਿਕ ਗਈ, ਬਹੁਤ ਜ਼ਿਆਦਾ ਫੋਨ ਆਏ, ਉੱਪਰ ਦੀ ਸਾਈ ਪਾ ਦਿੰਦੇ ਹਾਂ ਅਸੀਂ।
ਠੀਕ ਆ ਭੈਣੇ, ਠੀਕ ਆ ਭੈਣੇ, ਠੀਕ ਆ ਭੈਣੇ, ਠੀਕ ਆ ਭੈਣੇ।
ਤੇ ਉਹ ਸੋਮਵਾਰ ਆਏ।
ਉਹ ਤੁਸੀਂ ਕਹੀ ਕਿ ਵਿਕ ਗਈ ਹੈ ਨਾ, ਖਰਾਬ ਹੋ ਗਿਆ ਕੰਮ ਫਿਰ ਉਹ।
ਹਾਂਜੀ, ਅਸੀਂ ਕਹਿਣਾ ਸੀ ਵੀ ਜ਼ਬਾਨ ਹੋ ਗਈ ਆਪਣੀ, ਚਲੋ।
ਹਾਂ ਭੈਣੇ, ਤੇ ਸਾਈ ਪਾਈ ਸੀ ਉਹਨਾਂ ਨੇ ਭੈਣੇ?
ਹੂੰ ਉਹ ਸਾਈ ਪਾਤੀ ਸੀ ਵੀਰੇ।
ਠੀਕ ਆ ਭੈਣੇ, ਠੀਕ ਆ, ਠੀਕ ਆ।
ਹੂੰ ਸਾਈ ਪਾਈ ਸੀ ਤੇ
ਤੇ ਭੈਣੇ ਹੁਣ ਇਹ ਕਿੰਨੇ ਚਿਰ ਦੀ ਗੱਭਣ, ਕਿੰਨੇ ਚਿਰ ਦੀ ਹੈ?
ਸੱਤਵਾਂ ਮਹੀਨਾ ਲੱਗਿਆ ਹੋਇਆ ਵੀਰੇ।
ਇਹ ਸੱਤਵਾਂ ਮਹੀਨਾ ਲੱਗਾ ਹੋਇਆ। ਤੇ ਦੁੱਧ ਭੈਣੇ
ਹਾਂਜੀ, ਦੁੱਧ ਵੀਰੇ ਇੱਕ ਟਾਈਮ ਦਿੰਦੀ ਆ ਹੁਣ, ਇੱਕ ਟਾਈਮ ਹੈਗਾ ਤਿੰਨ ਤੋਂ ਚਾਰ ਦੇ ਵਿੱਚ ਵਿੱਚ।
ਤੇ ਕਿੰਨਾ ਟਾਈਮ ਦਿੰਦੀ ਇੱਕ ਟਾਈਮ ਦਾ? ਠੀਕ ਆ ਭੈਣੇ।
ਹਾਂ,
ਤੇ ਭੈਣੇ ਜਿਹੜਾ ਇਹਦਾ ਲੇਵਾ ਵਾ, ਪਾਸਾ ਵਾ, ਉਹਦੇ ਵਿੱਚ ਦੁੱਧ ਤਾਂ ਨਹੀਂ ਘੱਟ ਘੁੱਟ ਹੈਗਾ?
ਨਾ ਨਾ, ਕੋਈ ਚੱਕਰ ਨਹੀਂ ਵੀਰੇ।
ਠੀਕ ਆ, ਸਾਈਡ ਜ਼ਰੂਰ ਹੈਗੀ ਆ।
ਹਾਂ ਹਾਂ, ਸਾਈਡ ਜ਼ਰੂਰ ਹੈਗੀ ਆ।
ਤੇ ਕੋਈ ਗੰਢ ਵਗੈਰਾ
ਹਾਂ, ਉਹ ਥਣ ਤੇ ਹੈਗੀ ਆ ਮਾੜੀ ਜੀ,
ਪਰਲੇ ਥਾਂ ਤੇ ਭੈਣੇ?
ਪਿਛਲੇ ਥਣ ਤੇ ਆ ਵੀਰੇ।
ਠੀਕ ਆ ਭੈਣੇ। ਲੈ ਪੁੱਤ ਰੀਜਨਲ ਵਿਖਾ ਦੀ ਕਰਾ ਦੀ ਕੋਲੇ ਕਰਕੇ, ਪਰਲੇ ਪਾਸੇ ਵਿਖਾ ਦੇ, ਪਰਲੇ ਪਾਸੇ। ਠੀਕ ਆ। ਤੇ ਉਹਦੇ ਚਵਾਈ ਚੂਈ ਦੇ ਵਿੱਚ ਕੋਈ ਚੱਕਰ?
ਨਾ ਨਾ, ਕੋਈ ਜਮਾ ਹੀ ਇੱਕ ਪਰਸੈਂਟ ਵੀ ਪ੍ਰੋਬਲਮ ਨਹੀਂ ਕੋਈ।
ਠੀਕ ਹੈ। ਤਾਜ਼ੀ ਦੁੱਧ ਭੈਣੇ ਕਿੰਨੇ ਕੁ ਦੇਗੀ ਸੀ ਇਹ?
ਤਾਜ਼ੀ ਦੁੱਧ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ। ਠੀਕ ਆ ਭੈਣੇ।
ਹਾਂਜੀ, ਹੂੰ
ਤੇ ਭੈਣੇ ਹੁਣ ਰੇਟ ਆਪਾਂ ਇਹਦਾ ਕੀ ਕਰਾਂਗੇ?
ਰੇਟ ਵੀਰੇ ਉਹੀ ਰਹੂਗਾ।
ਪੈਂਹਠ ਹਜ਼ਾਰ ਰੁਪਏ।
ਹਾਂਜੀ,
ਠੀਕ ਆ, ਮਾਨਤਾਨ ਇਹਦੇ ਵਿੱਚੋਂ ਭੈਣੇ?
ਮਾਣ ਤਾਣ ਮਾੜਾ ਮੋਟਾ ਹੋ ਜਾਊਗਾ। ਤੇ ਬਾਕੀ ਆਏ ਆ ਫਿਰ ਵੀਰੇ ਸਾਈ ਉਹਨਾਂ ਦੀ ਵਾਪਸ ਕਰ ਦੇਣੀ ਆ, ਆਪਾਂ ਪੈਸਾ ਰੱਖਣਾ ਨਹੀਂ ਕਿਸੇ ਦਾ।
ਠੀਕ ਆ ਭੈਣੇ, ਠੀਕ ਆ ਭੈਣੇ।
ਹਾਂ
ਲੈ ਮਿੱਤਰੋ, ਸਾਈ ਆਈ ਹੋਈ ਆ ਪਰ ਹਜੇ ਨਹੀਂ ਦੇਣੀ, ਕਿਉਂਕਿ ਭੈਣ ਹੁਣੀਆਂ ਦੇ ਵੀ ਜਦੋਂ ਵਿਕ ਗਈ ਉਦੋਂ ਉਹਨਾਂ ਨਾਲ ਗੱਲਬਾਤ ਕਰਕੇ ਆਪਾਂ ਮੋੜ ਦੇਣੀ ਆ, ਰੱਖਣੀ ਨੀ ਗੀ। ਪਰ ਮਿਲੂਗੀ ਉਹਨਾਂ ਨੂੰ ਬਾਈ ਵਿਕੀ ਤੋਂ ਬਾਅਦ। ਪਰ ਉਹਨਾਂ ਨੂੰ ਵੀ ਬੇਨਤੀ ਆ ਵੀ ਬਾਈ ਚਾਰ ਪੰਜ ਦਿਨ ਪਸ਼ੂ ਨਾ ਡੱਕਿਆ ਕਰੋ ਤੁਸੀਂ, ਅਗਲੇ ਫਾਰਮਰ ਦਾ ਕਸੂਰ ਕੱਢ ਦਿੰਦੇ, ਜਿਹਨੇ ਵੇਚਣਾ ਹੁੰਦਾ ਤਾਂ ਇੱਕ ਅੱਧਾ ਦਿਨ ਵੀਡੀਓ ਤੇ ਫੋਨ ਆਉਣੇ ਹੁੰਦੇ ਆ।
ਵੀਰੇ ਮੇਰੀ ਬਾਤ ਹੂੰ
ਬਾਅਦ ਵਿੱਚ ਤੁਸੀਂ ਸਾਈ ਪਾ ਕੇ ਪੰਜ ਹਜ਼ਾਰ ਰੁਪਈਆ, ਤਿੰਨ ਦਿਨ ਤੁਸੀਂ ਆਪ ਨਹੀਂ ਆਉਂਦੇ, ਕਸੂਰ ਤੁਸੀਂ ਮਾਲਕਾਂ ਦਾ ਕੱਢ ਲੈਂਦੇ। ਮੈਨੂੰ ਫੋਨ ਲਾਇਆ, ਮੈਂ ਇਹਨਾਂ ਨੂੰ ਲਾਇਆ, ਜਦੋਂ ਇਹਨਾਂ ਦੀ ਗੱਲ ਸੁਣੀ ਤੇ ਤੁਹਾਡੀ ਗੱਲ ਸੁਣੀ, ਤੁਹਾਡੀ ਗੱਲ ਦੇ ਵਿੱਚ ਦਮ ਨਹੀਂ ਸੀ ਤੇ ਇਹਨਾਂ ਦੀ ਜੇ ਦਮ ਸੀਗਾ। ਐ ਨਾ ਕਰਿਆ ਕਰੋ ਮੇਰੇ ਬਾਈ ਬਣ ਕੇ, ਕਿਸੇ ਦਾ ਪਸ਼ੂ ਖਰਾਬ ਕਰਨ ਤੋਂ ਨਾ ਥੋੜਾ ਜਿਹਾ ਗਰੇਜ਼ ਕਰਿਆ ਕਰੋ ਯਾਰ। ਤੁਸੀਂ ਸਾਈ ਪਾ ਕੇ ਪੰਜ ਪੰਜ ਦਿਨ ਤੁਹਾਡੇ ਪੈਸੇ ਨਹੀਂ ਬਣਦੇ, ਖਰਾਬ ਤੁਸੀਂ ਅਗਲੇ ਨੂੰ ਕਰ ਦਿੰਦੇ ਆ। ਭੈਣੇ ਤੇ ਇਹਨੂੰ ਤੋਰੇ ਮਾੜਾ ਜਿਹਾ ਭੈਣੇ, ਖੋਲੇ ਮੈਨੂੰ ਇਹਨੂੰ ਤੋੜ ਦੇ ਤੋਕੜ ਗੱਬਣ ਤੇ ਆ ਨਾਲ ਦੀ ਮੈਂ ਬਾਰੇ ਚੱਲ ਫਿਰ ਦੱਸ ਦੇ, ਪਹਿਲਾਂ ਇਹਨੂੰ ਤੋੜ ਦਿਓ ਮਾੜਾ।
ਨਾਲ ਦੀ ਵੀਰੇ ਤਾਜ਼ੀ ਸੂਈ ਹੋਈ ਆ। ਚੱਲ ਪਹਿਲਾਂ ਇਹਨੂੰ ਤੋੜ ਲਓ।
ਲੈ ਮਿੱਤਰੋ, ਸੱਤਵਾਂ ਮਹੀਨਾ ਜਾਂਦਾ ਪਿਆ, ਚਾਰ ਕੁ ਕਿਲੋ ਦੁੱਧ, ਸਾਢੇ ਤਿੰਨ ਚਾਰ ਕਿਲੋ ਪਹਿਲਾਂ ਦੋਵੇਂ ਟਾਈਮ ਸੀ, ਹੁਣ ਇੱਕ ਟਾਈਮ ਬਾਈ ਹੁਣ ਚੋਣ ਲੱਗ ਪਿਆ ਇਹਨੂੰ, ਕਿਉਂਕਿ ਇਹਨੇ ਕਰਮ ਵਾਲੀ ਨੇ ਬਾਈ ਡਰਾਈ ਹੋਣਾ ਅੱਗੇ ਅੱਗੇ। ਪੈਂਹਠ ਹਜ਼ਾਰ ਰੁਪਈਆ ਕੀਮਤ ਆ। ਢਾਂਚੇ ਢੁੰਚੇ ਦੀ ਮੈਂ ਚੰਗੀ ਆ ਬਾਈ, ਸਿੰਗਾ ਸੁੰਗਾ ਵੱਲੋਂ ਚੰਗੀ, ਪੱਧਰੀ ਸਮੱਧਰੀ ਜਿੰਨੀ ਹੈਗੀ ਆ। ਇੱਕ ਥਣ ਦੇ ਵਿੱਚ ਬੇਮਲੂਮੀ ਗੰਢ ਹੈਗੀ ਆ। ਪਾਸਾ ਮੈਂ ਇਹਨੂੰ ਸੌ ਦੇ ਵਿੱਚੋਂ ਬਾਈ ਚਾਲੀ ਪੈਸੇ ਹੈਗਾ ਬਾਈ, ਗੱਲ ਨੋਟ ਰੱਖ ਕੇ ਆਇਆ ਜੇ ਭਰਾਵੋ। ਜਿਹੜੀ ਚੀਜ਼ ਸਾਹਮਣੇ ਆ ਉਹ ਮੈਂ ਦੱਸਣ ਦਾ ਨਿੱਜੀ ਫਰਜ਼ ਕਰੂੰਗਾ। ਤੇ ਆ ਬਾਈ ਦੋ ਨੰਬਰ ਤੇ ਭੈਣੇ ਜਿਹੜੀ ਮੈਂ ਇਹਦੇ ਬਾਰੇ ਦੱਸਿਓ।
ਦੋ ਨੰਬਰ ਤੇ ਵੀਰੇ ਵੀਹ ਦਿਨ ਦੀ ਸੂਈ ਹੋਈ ਆ।
ਠੀਕ ਆ।
ਹਾਂਜੀ, ਦੁੱਧ ਇਹਦੇ ਹੈਗਾ ਦਸ ਤੇ ਗਿਆਰਾਂ ਕਿਲੋ ਦੇ ਵਿੱਚ ਵਿੱਚ।
ਤੇ ਇਹ ਦੁੱਧ ਕਿੰਨੇ ਭੈਣੇ ਇਹਦੇ ਥੱਲੇ? ਠੀਕ ਆ। ਪਰ ਸੂਈ ਕਿੰਨੇ ਦਿਨਾਂ ਦੀ ਹੈ?
ਵੀਹ ਦਿਨ ਦੀ ਸੂਈ ਹੋਈ ਆ ਵੀਰੇ।
ਵੀਹ ਦਿਨ ਦੀ ਸੂਈ ਆ।
ਹੂੰ, ਐਨ ਵਧੀਆ ਪੋਲੀ ਪੂਰੀ।
ਚਵਾਈ ਚੂਈ ਕਿਵੇਂ ਆ ਭੈਣੇ? ਓਕੇ ਜਮਾ।
ਹਾਂ, ਮਿਲਦੀ ਵੀਰੇ ਪਹਿਲਾਂ ਤਾਂ ਕਟਰੂ ਤੇ ਹੀ ਮਿਲਦੀ ਸੀਗੀ, ਤੇ ਉਹ ਇੱਕ ਥੋੜੇ ਦਿਨ ਹੋ ਗਏ ਉਦਣ ਇਹਨੇ ਫਿਰ ਕੱਟਾ ਝੱਲਿਆ ਨਹੀਂ ਹੈਗਾ।
ਤੇ ਮਿਲਦੀ ਕਿਵੇਂ ਆ ਭੈਣੇ ਇਹ? ਠੀਕ ਆ, ਠੀਕ ਆ।
ਫਿਰ ਦਾਣੇ ਦੀ
ਉਂਝ ਮਿਲ ਪੈਂਦੀ ਪਹਾੜਾ ਪਾ ਕੇ?
ਮੁੱਠੀ ਦਾਣੇ ਦੀ ਪਾਈ ਆਰਾਮ ਨਾਲ, ਬਸ ਕੋਈ ਚੱਕਰ ਹੀ ਨਹੀਂ, ਜਮਾ ਹੀ ਨਹੀਂ, ਲੱਤ ਵੀ ਨਹੀਂ ਚੱਕਦੀ ਹੈਗੀ।
ਹਾਂ ਵੀ ਪਹਾੜੇ ਤੇ ਪੈਂਦੀ ਹੋਊਗੀ ਮੈਂ ਉਸ। ਠੀਕ ਆ। ਕਈ ਮਈਆਂ ਭੈਣੇ ਪੰਜਾਂ ਵੀਹਾਂ ਪੱਚੀਆਂ ਦਿਨਾਂ ਬਾਅਦ ਬੱਚਾ ਛੱਡ ਦਿੰਦੀਆਂ।
ਤੇ ਉਸ ਤੋਂ ਬਾਅਦ ਮੈਂ ਫਿਰ ਵੀ ਉਹ ਜਦੋਂ ਚੋ ਲੈਂਦੇ ਆ ਧਾਰ, ਥੋੜਾ ਟਾਈਮ ਉਹਨੂੰ ਛੱਡ ਦਿੰਦੀ ਆ ਵੀ ਕਰ।
ਹਾਂ ਠੀਕ ਆ ਭੈਣੇ, ਠੀਕ ਆ।
ਹਾਂ, ਫੇਰ ਖੜ ਜਾਂਦੀ ਆ।
ਤੇ ਇਹਦਾ ਰੇਟ ਭੈਣੇ ਕੀ ਰਹੂਗਾ?
ਆ ਡਿੱਗ ਪਿਆ।
ਇਹਦਾ ਮੁੱਲ ਕੀ ਰਹੂਗਾ ਭੈਣੇ?
ਇੱਕ ਲੱਖ ਵੀਹ ਹਜ਼ਾਰ ਵੀਰੇ।
ਇੱਕ ਲੱਖ ਵੀਹ ਹਜ਼ਾਰ ਰੁਪਈਆ।
ਹਾਂਜੀ ਹਾਂਜੀ, ਮਾੜਾ ਮੋਟਾ।
ਮਾਨਤਾਨ ਹੋ ਜੂ ਇਹਦੇ ਵਿੱਚ ਭੈਣੇ? ਕੱਢੋ ਬਾਹਰ, ਤੋਰੇ ਮਾੜਾ ਜਿਹਾ ਦੀ ਮੈਂ ਲਾਇਆ ਭੈਣ ਨੇ। ਲੈ ਵੀ ਮਿੱਤਰੋ, ਇਹ ਤੁਹਾਨੂੰ ਤੋੜ ਕੇ ਵਿਖਾ ਦਿੰਦਾ ਮੈਂ ਇਹਨੂੰ। ਇਹ ਵੀ ਮੈਂ ਦਾ ਬਰੀਕੀ ਬਰੂਕੀ ਅਡਰ ਦੀ ਕੁਆਲਿਟੀ ਵੱਲੋਂ ਬੜੀ ਖੁੱਲੀ ਡੁੱਲੀ ਮੈਂ ਆ। ਦੁੱਧ ਦਸ ਤੋਂ ਲੈ ਕੇ ਗਿਆਰਾਂ ਕਿਲੋ ਦੇ ਵਿੱਚ ਕਾਰਾ। ਸਿੰਘ ਜਿਹੜਾ ਜਫਰਾਬਾਦੀ ਵਾਲੇ ਸੌ ਦੇ ਵਿੱਚੋਂ ਸੱਤਰ ਪੈਸੇ ਜਿਹੜਾ ਇਹਦੀ ਪਿਓਰਟੀ ਮੋਹਰਾ ਵਾਲੀ ਆ, ਤੇ ਤੀਹ ਪੈਸੇ ਇਹਦੀ ਪਿਓਰਟੀ ਆ ਜਿਹੜੀ ਉਹ ਜਫਰਾਬਾਦੀ ਵਾਲੀ ਆ। ਭੈਣੇ ਫੈਂਟ ਚੰਗੀ ਆਉਂਦੀ ਹੋਊਗੀ ਮੈਂ ਦੀ, ਹਨਾ?
ਹਾਂ ਹਾਂ ਵੀਰੇ, ਬਹੁਤ ਵਧੀਆ।
ਹਾਂ, ਕਿਉਂਕਿ ਮੈਂ ਇਹਨੂੰ ਜਫਰਾਬਾਦੀ ਵਾਲੇ ਅੰਗ ਲੱਗੇ ਹੋਏ ਆ, ਮਤਲਬ ਦੁੱਧ ਸੰਘਣਾ ਹੋਊਗਾ ਪੂਰਾ ਇਹਦਾ।
ਹੂੰ, ਹਾਂਜੀ। ਇਹਦੀ ਤੋਕੜ ਦੀ ਵੀ ਵੀਰੇ ਹੁਣ ਆਹ ਆਉਂਦੀ ਆ ਦਸ ਜ਼ੀਰੋ ਫੈਂਟ ਆਉਂਦੀ ਆ।
ਠੀਕ ਆ ਭੈਣੇ, ਠੀਕ ਆ। ਲੈ ਮਿੱਤਰੋ, ਦਸ ਜ਼ੀਰੋ ਫੈਂਟ ਆਏ ਮੈਂ ਦੀ, ਕਿਉਂਕਿ ਮੈਂ ਦਾ ਢਾਂਚਾ ਤੁਸੀਂ ਦੇਖੋ। ਇੱਕ ਪਾਸੇ ਤੁਸੀਂ ਜਫਰਾਬਾਦੀ ਮਈਆਂ ਕੱਢ ਲਿਓ YouTube ਤੇ, ਤੇ ਮਤਲਬ ਹੈ ਤੀਹ ਪੈਸੇ ਆ ਵੀ, ਮਤਲਬ ਪਿਓਰਟੀ ਦੇ ਵਿੱਚ ਨਹੀਂ ਗੀ ਕਹਿ ਸਕਦੇ ਆਪਾਂ। ਤੇ ਭੈਣੇ ਪਰਲੀ ਮੈਂ ਵੀ ਵਿਕਾਊ ਆ ਹੈ ਭੈਣੇ? ਉਹ ਪਰਲੀ ਮੈਂ ਵੀ ਵਿਕਾਊ ਆ?
ਨਹੀਂ ਵੀਰੇ, ਨਹੀਂ, ਪਰਲੀ ਮੈਂ ਨਹੀਂ ਵਿਕਾਊ ਹੈਗੀ, ਉਹ ਵੈਸੇ ਹੀ ਦਿਖਾਈ ਆ ਆਪਾਂ।
ਠੀਕ ਆ ਭੈਣੇ, ਠੀਕ ਆ ਕੱਢ।
ਤੇ ਉਹ ਅੰਮ੍ਰਿਤਸਰ ਜ਼ਿਲ੍ਹਾ ਤੇ ਤਹਿਸੀਲ ਮਜੀਠਾ, ਜੱਸੇ ਤੇ ਲੱਖੇ ਉਹਨਾਂ ਤੋਂ ਲਈ ਹੋਈ ਆ।
ਠੀਕ ਆ, ਠੀਕ ਆ ਭੈਣੇ।
ਆਪਾਂ ਬਾਅਦ ਚ ਲੋਕ ਕਹਿੰਦੇ ਆ ਵਪਾਰੀ ਐ ਠੱਗੀ ਕਰ ਗਏ ਜੀ, ਐ ਕਰ ਗਏ ਜੀ।
ਹਾਂਜੀ
ਇੱਕ ਲੱਖ ਰੁਪਏ ਦੀ ਲਈ ਸੀ ਤਾਜ਼ੀ ਸੂਈ ਹੋਈ।
ਠੀਕ ਆ ਭੈਣੇ, ਇੱਕ ਲੱਖ ਦੀ ਹੈ।
ਹਾਂਜੀ ਹਾਂਜੀ, ਦੇਖ ਲਓ,
ਕਿਆ ਬਾਤ ਹੈ ਭੈਣੇ। ਆਨਲਾਈਨ ਆਨਲਾਈਨ ਪਸ਼ੂ ਖਰੀਦਣਾ ਸੌਖਾ ਤਾਂ ਹੈਗਾ?
ਆਨਲਾਈਨ ਮੰਗਾਈ ਸੀ, ਇੱਕ ਹਜ਼ਾਰ ਰੁਪਇਆ ਉਹਨਾਂ ਨੂੰ ਸਾਈ ਦਾ ਪਾਇਆ ਸੀ ਤੇ ਘਰੇ ਮੱਝ ਛੱਡਣ ਆ ਗਏ ਸੀ ਉਹ ਪਹਿਲੀ ਵਾਰੀ।
ਠੀਕ ਆ ਭੈਣੇ, ਠੀਕ ਆ ਭੈਣੇ। ਕਿਆ ਬਾਤ ਆ ਭੈਣੇ, ਠੀਕ ਆ। ਹਾਂ ਭੈਣੇ, ਪਤਾ ਕੀ ਚੀਜ਼ ਆ, ਤੁਹਾਨੂੰ ਮੈਂ ਦੱਸਦਾ, ਖਰਾਬ ਆਪਣੇ ਫਾਰਮਰ ਕਿਸਾਨ ਵੀ ਕਰਦੇ ਆ ਵਪਾਰੀ ਨੂੰ।
ਜ਼ਿਆਦਾ ਕਰਦੇ ਆ, ਵਪਾਰੀ ਘੱਟ ਕਰਦੇ ਆ ਕਹਿੰਦੇ।
ਕੱਲਾ ਵਪਾਰੀ ਝੂਠ ਨਹੀਂ ਮਾਰ ਰਿਹਾ ਇਸ ਟਾਈਮ ਤੇ, ਕਿਸਾਨ ਹੱਦੋਂ ਵੱਧ ਮਾਰ ਰਿਹਾ।
ਹਾਂ, ਹੱਦੋਂ ਵੱਧ ਕਰਦੇ ਆ।
ਹਾਂ, ਕਿਉਂਕਿ ਜੇ ਵੇਖੋ ਭੈਣੇ ਕਿਸੇ ਦੇ ਤਾਂ ਘਰੋਂ ਹੀ ਆਈ ਆ ਇਹ।
ਕਿ ਘਰੋਂ ਆਈ ਆ, ਉਹੀ ਤਾਂ ਗੱਲ।
ਜੇ ਹੁਣ ਉਹਨਾਂ ਨੇ ਪੰਜ ਸੱਤ ਹਜ਼ਾਰ ਨਫੇ ਦੇ ਲਈ, ਦੁਕਾਨਦਾਰੀ ਦਾ ਵਪਾਰੀ ਦਾ ਭਰਾ ਨਫੇ ਲਈ ਕੰਮ ਕਰਦੇ ਆ, ਜੇ ਉਹਨਾਂ ਨੂੰ ਨਫਾ ਆ ਗਿਆ, ਜੇ ਤੁਹਾਡੇ ਕੋਲ ਚੰਗੀ ਨਿਕਲ ਗਈ ਤਾਂ ਵਪਾਰੀ ਚੰਗਾ, ਜੇ ਮਾੜੀ ਨਿਕਲ ਗਈ ਤਾਂ ਵਪਾਰੀ ਠੱਗ ਬਣ।
ਹਾਂਜੀ ਹਾਂਜੀ ਹਾਂ, ਚੰਗਾ। ਪਤਾ ਵੀਰੇ ਕਈ ਵਾਰੀ ਇਹ ਵੀ ਹੁੰਦਾ ਵੀ ਜਦ ਆਪਾਂ ਕਹਿੰਦੇ ਆ ਚੀਜ਼ ਸਹੀ ਆ ਸਹੀ ਆ, ਚਾਹੇ ਇੱਕ ਮਹੀਨੇ ਬਾਅਦ ਵੀ ਫੋਨ ਕਰ ਲਿਓ ਸਹੀ ਆ, ਉਸ ਤੋਂ ਬਾਅਦ ਵੀ ਬੰਦਾ ਯਕੀਨ ਨਹੀਂ ਕਰਦਾ ਹੈਗਾ, ਫੇਰ ਵਪਾਰੀ ਦਾ ਕਸੂਰ ਥੋੜ੍ਹਾ ਆ ਫਿਰ।
ਹਾਂ ਹਾਂ ਸਹੀ ਹੈ। ਕਈ ਭੈਣੇ ਸਾਂਭਦੇ ਨਹੀਂ ਪਸ਼ੂ ਲਿਆ।
ਕਈ ਉਹੀ ਮੈਂ ਗੱਲ ਕਰਦੀ ਆ ਵੀ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਮੱਝ ਕਿਹਨੂੰ ਇਹ ਸਾਂਭਣੀ ਕਿਵੇਂ ਆ, ਕੀ ਕਰਨਾ, ਚੱਕ ਕੇ ਜਦੀ ਫੋਨ ਲਾ ਲੈਂਦੇ ਆ ਵੀ ਇਹ ਤਾਂ ਆਏ ਆ ਜੀ ਆਏ ਆ।
ਹਾਂ ਆ ਸਹੀ ਗੱਲ, ਇੱਕ ਡੰਗ 'ਚ ਜੀ ਨਾ ਲਾਇਆ ਮੈਂ ਦੁੱਧ ਘਟ ਗਈ ਤੇ ਕਹਿ ਦੇਣਗੇ ਠੱਗੀ ਵੱਜ ਗਈ।
ਫੋਨ ਲਾ ਦਿੰਦੇ ਨੇ ਜਦੀ। ਮੈਨੂੰ ਪਤਾ ਮੈਂ ਕਿਵੇਂ ਟਿਕਾਈਆਂ ਨੇ, ਕਿੰਨਾ ਔਖਾ ਹੋ ਜਾਂਦਾ।
ਆਹ ਵੇਖੋ ਵੀ ਭੈਣ ਹੁਣਾਂ ਨੇ ਜਦੋਂ ਉਹ ਮੈਂ ਪਰਲੀ ਲਿਆਂਦੀ ਸੀ ਨਾ ਮਿੱਤਰੋ, ਤੇ ਵੀਹ ਦਿਨ ਦੋ ਦੋ ਕਿਲੋ ਦੁੱਧ ਦਿੰਦੀ ਰਹੀ ਉਹ ਮੈਂ।
ਹਾਂਜੀ
ਕਹਿਣ ਤੋਂ ਭਾਵ ਵੀ ਇਹਨਾਂ ਨੇ ਫਿਰ ਵੀ ਜੇਰਾ ਰੱਖਿਆ, ਇਹਨਾਂ ਨੂੰ ਪਤਾ ਸੀ ਵੀ ਮੈਂ ਨੇ ਜੀ ਨਹੀਂ ਲਾਇਆ। ਕਈ ਮਈਆਂ ਡੇਢ ਡੇਢ ਦੋ ਦੋ ਮਹੀਨੇ ਘਰ ਦਾ ਕਰ ਜਾਂਦੀਆਂ ਬਾਈ। ਇੰਨੀ ਮੈਂ ਮੈਂ ਆ ਨਾ ਜਿਹੜੀ ਗਾਂ ਹਮੇਸ਼ਾ ਘੰਟੇ ਬਾਅਦ ਵੀ ਜੀ ਲਾ ਲੂਗੀ, ਪਰ ਮੈਂ ਆ ਜਿਹੜੀ ਮੈਂ ਜਦੋਂ ਘਰ ਕਰ ਜੇ ਨਾ ਬਾਈ, ਉਦੋਂ ਮਹੀਨਾ ਮਹੀਨਾ ਦੁੱਧ ਤੇ ਨਹੀਂ ਆਉਂਦੀ।
ਹਾਂਜੀ
ਤੇ ਇਹ ਹੁਣ ਉਹੀ ਮੈਂ ਆ।
ਹਾਂਜੀ ਕਈ ਹਾਂਜੀ ਇੱਕ ਮਹੀਨਾ ਲੱਗ ਜਾਂਦਾ ਕਈਆਂ ਨੂੰ। ਹੂੰ।
ਹੁਣ ਭੈਣੇ ਉਹਦੇ ਬਾਅਦ ਫਿਰ ਵਧੀਆ ਦੁੱਧ ਦੇ ਗਈ ਐਵੇਂ?
ਕਿਹੜੀ ਵੀਰੇ, ਉਹ ਪਰਲੀ?
ਹਾਂ
ਉਹ ਵਾਧੂ, ਉਹ ਪੂਰੀ ਵਧੀਆ ਮੈਂ ਕਹਿੰਦੀ ਆ।
ਠੀਕ ਆ ਭੈਣੇ। ਤੇ ਹੁਣ ਫਿਰ ਮਿਲਦੀ ਆ ਭੈਣੇ ਹੁਣ ਵੀ?
ਹੂੰ, ਉਹ ਮਿਲਦੀ ਆ।
ਕਿੰਨਾ ਦੁੱਧ ਦੇਈ ਜਾਂਦੀ ਹੁਣ?
ਹੁਣ ਅੱਠ ਨੌ ਕਿੱਲੋ ਆ ਉਹਦੇ ਥੱਲੇ।
ਤੇ ਗੱਭਣ ਵੀ ਆ?
ਗੱਬਣ ਇਹਨੂੰ ਛੱਬੀ ਤਰੀਕ ਤੋਂ ਛੇਵਾਂ ਮਹੀਨਾ ਲੱਗ ਜੂ ਵੀਰੇ।
ਠੀਕ ਆ ਭੈਣੇ, ਕਿਆ ਬਾਤ। ਲੈ ਮਿੱਤਰੋ ਲੱਖ ਰੁਪਈਏ ਦੀ ਭਰਾਵਾਂ ਤੋਂ।
ਅਸੀਂ ਕਿਵੇਂ ਕਹਿ ਦਾਂਗੇ ਵੀ ਵਪਾਰੀ ਮਾੜੇ ਆ ਫਿਰ।
ਕੀ ਨਾਂ ਸੀ ਭੈਣੇ ਉਹਨਾਂ ਦਾ ਜਿਹੜੇ ਲੱਖਾਂ ਦੇ ਜੱਸਾ?
ਲੱਖਾ, ਲੱਖਾ ਤੇ ਜੱਸਾ,
ਕਿਹੜੇ ਪਿੰਡ ਤੋਂ ਉਹ?
ਪੰਧੇਰ ਪਿੰਡ, ਅੰਮ੍ਰਿਤਸਰ ਜ਼ਿਲ੍ਹੇ ਦਾ ਜੀ।
ਅੰਮ੍ਰਿਤਸਰ ਦੇ ਕੋਲੇ ਪੰਧੇਰ ਪਿੰਡ ਦੇ। ਲੈ ਵੀ ਭਰਾਵੋ ਤੁਹਾਡਾ ਜ਼ਿਕਰ ਹੋਇਆ ਵਾ ਤੇ ਤੁਹਾਨੂੰ ਧੰਨਵਾਦ ਬਣਦਾ, ਤੁਸੀਂ ਸੱਚਾਈ ਤੇ ਕੰਮ ਕਰਦੇ ਆ।
ਹਾਂਜੀ ਹਾਂਜੀ।
ਮੈਂ ਇੱਕ ਵਾਰੀ ਤੁਹਾਨੂੰ ਫਿਰ ਤੁਹਾਡਾ ਦਿਲ ਤੋਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਆਨਲਾਈਨ ਕਿੱਤਾ ਮਾੜਾ ਨਹੀਂ, ਆਨਲਾਈਨ ਕਿੱਤੇ ਨੂੰ ਕੁਝ ਮਾੜੇ ਅਨਸਰਾਂ ਨੇ ਮਾੜਾ ਕਰਤਾ, ਜਾਂ ਖਰੀਦਣ ਵਾਲੇ ਕਈ ਵਾਰੀ ਬੰਦੇ ਦਿਲ ਵਾਲੇ ਨਹੀਂ ਹੁੰਦੇ, ਤੇ ਜਾਂ ਕਈ ਵਾਰੀ ਵੇਚਣ ਵਾਲਾ ਬੰਦਾ ਵੀ ਗਲਤ ਦੱਸ ਜਾਂਦਾ, ਉਹਦੇ ਵਿੱਚ ਸਾਡਾ ਯੂਟਿਊਬਰਾਂ ਦਾ ਵੀ ਕਸੂਰ ਨਹੀਂ ਹੁੰਦਾ। ਗੱਲਬਾਤ ਲਈ ਭੈਣੇ ਨੰਬਰ ਨੋਟ ਕਰ ਰਾ ਦਿੰਦਾ ਮੈਂ, ਨੜਿਨਵੇਂ ਅੱਠ ਸੌ ਇਕਿਆਸੀ ਬਾਹਠ ਪੰਜ ਸੌ ਚੌਦਾਂ, ਨੜਿਨਵੇਂ ਅੱਠ ਸੌ ਇਕਿਆਸੀ ਬਾਹਠ ਪੰਜ ਸੌ ਚੌਦਾਂ।
ਚੌਦਾਂ
ਦੂਜਾ ਨੰਬਰ ਨੋਟ ਕਰ ਲਓ, ਸਤਾਨਵੇਂ ਅੱਠ ਸੌ ਚਾਰ ਬਵੰਜਾ ਪੰਜ ਸੌ ਅਠੱਤੀ, ਸਤਾਨਵੇਂ ਅੱਠ ਸੌ ਚਾਰ ਬਵੰਜਾ ਅੱਠ ਸੌ ਪੈਂਤੀ, ਬਵੰਜਾ ਅੱਠ ਸੌ ਪੈਂਤੀ, ਪੰਜ ਸੌ ਪੈਂਤੀ, ਬਵੰਜਾ ਪੰਜ ਸੌ ਪੈਂਤੀ।
ਪੈਂਤੀ ਵੀਰੇ, ਪੰਜ ਸੌ ਪੈਂਤੀ, ਪੰਜ ਸੌ ਪੈਂਤੀ।
ਮੈਂ ਨੰਬਰ ਲਿਖ ਦੂੰਗਾ ਦੋਵੇਂ ਸਕਰੀਨ ਦੇ ਉੱਤੇ, ਗੱਲਬਾਤ ਕਰ ਲਿਓ। ਪਿੰਡ ਪਨਹੋੜ ਨੇੜੇ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।